मैं इंस्पेक्टर कृपाल सिंह एस एच ओ सदर राजपुरा मानयोग एस एस पी पटियाला सरदार डॉक्टर नानक सिंह आई पी एस ਦੀ ਦਿਸ਼ਾ ਨਿਰਦੇਸ਼ਾਂ ਤਹਿਤ ਸ੍ਰੀ ਵਿਕਰਮਜੀਤ ਬਰਾੜ ਡੀਐਸਪੀ ਸਬਡਿਵੀਜ਼ਨ ਰਾਜਪੁਰਾ ਦੀ ਦੇਖਰੇਖ ਚ ਅਸੀਂ ਸਭ ਬਸੰਤਪੁਰੇ ਏਜੀਐਮ ਰਿਜੋਟ ਨਾਕਾਬੰਦੀ ਕੀਤੀ ਹੋਈ ਸੀ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਏਐਸਸੀ ਪਰਮਜੀਤ ਸਿੰਘ ਅਤੇ ਮਹਿਲਾ ਸਿਪਾਈ ਸ੍ਰਿੰਦਰਕੌਰ ਨੇ ਚੈਕਿੰਗ ਦੌਰਾਨ 1 ਕਿਲੋ ਅਫੀਮ ਬਰਾਮਦ ਕੀਤੀ ਇਹ ਮਨੋਜ ਕੁਮਾਰ ਅਤੇ ਕਾਲੋ ਦੇਵੀ ਜਿਹੜੇ ਝਾਰਖੰਡ ਦੇ ਰਹਿਣ ਵਾਲੇ ਆ ਇਹ ਨਾਕਾ ਪਾਰਟੀ ਨੂੰ ਦੇਖ ਕੇ ਬਸਦੀ ਪਿਛਲੀ ਤੱਕ ਚ ਉੱਤਰ ਕੇ ਥੋੜਾ ਜਿਹਾ ਪਿਛਾ ਨੂੰ ਮੁੜਨ ਲੱਗੇ ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਕਾਬੂ ਕਰਕੇ 1 ਕਿਲੋ ਅਫੀਮ ਬਰਾਮਦ ਕੀਤੀ ਹੈ ਹੁਣ ਅਸੀਂ ਇਹਨਾਂ ਦੇ ਬੈਗਵਰਡ ਅਤੇ ਫਾਰਵਰਡ ਲਿੰਕ ਦੋਨੋਂ ਦੇਖਾਂਗੇ ਜੋ ਵੀ ਬੰਦੇ ਦੀ ਹੋਰਦੀ ਵਿੱਚ ਵਸੇਤ ਆਏ ਤੇ ਉਹਨੂੰ ਸਮੇਤ ਤ੍ਰਿਸ ਕਰਾਂਗੇ